Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। Punjab ਬੋਰਡ ਦੇ ਵੱਲੋਂ ਬਾਰ੍ਹਵੀਂ ਦਾ ਰਿਜ਼ਲਟ ਜਿਹੜਾ ਕਿ ਐਲਾਨ ਦਿੱਤਾ ਗਿਆ ਹੈ, ਕਿ ਤੁਸੀਂ ਜਾਣਦੇ ਹੋ ਕਿ ਕਿਹੜੇ ਜ਼ਿਲ੍ਹੇ ਦਾ ਨਤੀਜਾ ਯਾਨੀ ਕਿ ਰਿਜ਼ਲਟ ਸਭ ਤੋਂ ਵਧੀਆ ਰਿਹਾ? ਜੇ ਨਹੀਂ ਤਾਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਿਓ। Punjab ਸਕੂਲ ਸਿੱਖਿਆ ਬੋਰਡ ਯਾਨੀ ਕਿ P S E B twelfth result ਯਾਨੀ ਕਿ ਬਾਰ੍ਹਵੀਂ ਜਮਾਤ ਦੇ ਨਤੀਜਿਆਂ ਵਿੱਚ ਕੁੜੀਆਂ ਨੇ ਇੱਕ ਵਾਰ ਫਿਰ ਮੁੰਡਿਆਂ ਨੂੰ ਪਛਾੜ ਦਿੱਤਾ ਹੈ। ਕੁੜੀਆਂ ਨੇ ਪਹਿਲੇ ਤਿੰਨ ਸਥਾਨਾਂ ਤੇ ਕਬਜ਼ਾ ਕੀਤਾ ਹੈ। ਜ਼ਿਲ੍ਹਾ ਪੱਧਰ ਤੇ ਪਾਸ ਪ੍ਰਤੀਸ਼ਤ ਵਿੱਚ ਅੰਮ੍ਰਿਤਸਰ ਸਭ ਤੋਂ ਉੱਪਰ ਰਿਹਾ। ਜੀ ਹਾਂ, ਇੱਥੇ ਪਾਸ ਪ੍ਰਤੀਸ਼ਤ ਛਿਆਨਵੇਂ ਦਸ਼ਮਲਵ ਉਨੱਤੀ ਪ੍ਰਤੀਸ਼ਤ ਰਿਹਾ। ਦੱਸ ਦਈਏ ਕਿ ਬਾਰ੍ਹਵੀਂ ਦੇ ਨਤੀਜਿਆਂ ਦੇ ਵਿੱਚ ਇਸ ਵਾਰ ਬਰਨਾਲਾ ਦੀ ਹਰਸੀਰਤ ਕੌਰ ਨੇ ਪੰਜ ਸੌ ਵਿੱਚੋਂ ਪੰਜ ਸੌ ਅੰਕ ਪ੍ਰਾਪਤ ਕਰਕੇ ਸੂਬੇ 'ਚੋਂ ਟੌਪ ਕੀਤਾ ਹੈ। ਹਰਸੀਰਤ ਸਰਵਹਿਤਕਾਰੀ ਸੀਨੀਅਰ ਸੈਕੰਡਰੀ ਵਿੱਦਿਆ ਮੰਦਰ ਬਰਨਾਲਾ ਦੀ ਵਿਦਿਆਰਥਣ ਹੈ, ਜੋ ਫਿਰੋਜ਼ਪੁਰ ਦੇ ਕਸਵਾਣਾ ਦੀ ਮਨਵੀਰ ਕੌਰ ਨੇ ਪੰਜ ਸੌ ਦੇ ਵਿੱਚੋਂ ਚਾਰ ਸੌ ਅਠਾਨਵੇਂ ਅੰਕ ਯਾਨੀ ਕਿ ਨੜਿਨਵੇਂ ਦਸ਼ਮਲਵ ਛੇ ਪਰਸੈਂਟ ਪ੍ਰਾਪਤ ਕਰਕੇ ਸੂਬੇ ਵਿੱਚੋਂ ਦੂਜਾ ਸਥਾਨ ਪ੍ਰਾਪਤ ਕੀਤਾ ਹੈ। ਉਹ S S Memorial Senior Public School Kaswana ਦੀ ਵਿਦਿਆਰਥਣ ਹੈ। ਮਾਨਸਾ ਦੇ ਸ਼੍ਰੀ ਤਾਰਾ ਚੰਦ ਵਿੱਦਿਆ ਮੰਦਿਰ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਅਰਸ਼ ਨੇ ਪੰਜ ਸੌ ਦੇ ਵਿੱਚੋਂ ਚਾਰ ਸੌ ਅਠਾਨਵੇਂ ਅੰਕ ਪ੍ਰਾਪਤ ਕਰਕੇ ਸੂਬੇ ਚੋਂ ਤੀਜਾ ਸਥਾਨ ਜਿਹੜਾ ਕਿ ਪ੍ਰਾਪਤ ਕੀਤਾ। ਤਾਂ ਬਿਲਕੁਲ ਇੱਕ ਵਾਰ ਫਿਰ ਤੋਂ ਬਾਰ੍ਹਵੀਂ ਦੇ ਰਿਜ਼ਲਟ ਦੇ ਵਿੱਚ Punjab ਬੋਰਡ ਦੇ ਵਿੱਚ ਖਾਸ ਤੌਰ ਤੇ ਕੁੜੀਆਂ ਨੇ ਜਿਹੜੀ ਕਿ ਮੱਲਾਂ ਮਾਰ ਲੀਆਂ ਨੇ, ਰਿਜ਼ਲਟ ਬੇਹੱਦ ਜਿਹੜਾ ਕਿ ਵਧੀਆ ਰਿਹਾ। ਤੇ ਤੁਹਾਨੂੰ ਦੱਸ ਦਿੰਦੇ ਆ ਕਿ ਤਿੰਨੋਂ ਸਥਾਨ ਤੇ ਪਹਿਲੇ, ਦੂਜੇ, ਤੀਜੇ ਸਥਾਨਾਂ ਤੇ ਕੁੜੀਆਂ ਨੇ ਮੱਲਾਂ ਮਾਰੀਆਂ ਨੇ ਤੇ ਅੰਮ੍ਰਿਤਸਰ ਜਿਹੜਾ ਕਿ ਇਸ ਦੇ ਵਿੱਚ ਸਭ ਤੋਂ ਉੱਪਰ ਰਿਹਾ, ਕਿਉਂਕਿ ਜ਼ਿਲ੍ਹਾ ਪੱਧਰ ਤੇ ਪਾਸ ਪ੍ਰਤੀਸ਼ਤ ਦੇ ਵਿੱਚ ਅੰਮ੍ਰਿਤਸਰ ਦਾ ਜਿਹੜਾ ਕਿ ਸਭ ਤੋਂ ਵਧੀਆ ਨਤੀਜਾ, ਸਭ ਤੋਂ ਵਧੀਆ ਰਿਜ਼ਲਟ ਜਿਹੜਾ ਕਿ ਆਇਆ ਹੈ। ਤਸਵੀਰ ਵੀ ਤੁਹਾਡੇ ਨਾਲ ਜਿਹੜੀ ਕਿ ਸਾਂਝੀ ਕੀਤੀ ਗਈ ਹੈ ਬੱਚਿਆਂ ਦੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਅੰਕਾਂ ਦੀ ਵੀ, ਜਿਸ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਤੇ ਇਸ ਦੇ ਨਾਲ ਹੀ ਪਹਿਲੇ ਸਥਾਨ ਤੇ ਜਿਹੜਾ ਕਿ ਜਿਸਨੇ ਸਭ ਤੋਂ ਪਹਿਲਾ ਸਥਾਨ ਕੀਤਾ, ਉਸ ਦੇ ਵੱਲੋਂ ਪੰਜ ਸੌ ਦੇ ਵਿੱਚੋਂ ਪੰਜ ਸੌ ਅੰਕ ਜਿਹੜੇ ਕਿ ਪਾਸ ਕੀਤੇ ਗਏ ਨੇ ਤੇ ਉਹ ਹੈ ਬਰਨਾਲਾ ਦੀ ਹਰਸੀਰਤ ਕੌਰ। ਤਾਂ ਬਿਲਕੁਲ ਪਰਿਵਾਰਕ ਮੈਂਬਰਾਂ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਜਿਹੜਾ ਕਿ ਬਣਿਆ ਹੋਇਆ ਹੈ। ਕਾਫੀ ਜ਼ਿਆਦਾ ਜਿਹੜੀ ਕਿ ਖੁਸ਼ੀ ਤੇ ਉਤਸ਼ਾਹ ਪਾਇਆ ਜਾ ਰਿਹਾ, ਕਿਉਂਕਿ ਇੰਨੇ ਵਧੀਆ ਅੰਕ ਤੇ ਇੰਨੇ ਵਧੀਆ ਸਥਾਨ ਤੇ ਆਉਣਾ ਇੱਕ ਵੱਡੀ ਗੱਲ ਹੈ ਤੇ ਜਿਸ ਦੇ ਵਿੱਚ ਕੁੜੀਆਂ ਦੇ ਵੱਲੋਂ ਖਾਸ ਤੌਰ ਤੇ ਮੱਲਾਂ ਮਾਰੀਆਂ ਗਈਆਂ ਨੇ। ਜਿਸ ਤਰੀਕੇ ਦਾ ਇਹ ਦੌਰ ਚੱਲ ਰਿਹਾ, ਜਿਸ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਹੁਣ ਕੁੜੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਰਹੀਆਂ, ਭਾਵੇਂ ਉਹ ਕੋਈ ਵੀ ਖੇਤਰ ਹੋਵੇ, ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ, ਕੁੜੀਆਂ ਹਰ ਖੇਤਰ ਦੇ ਵਿੱਚ ਅੱਗੇ ਵਧ ਰਹੀਆਂ ਨੇ ਤੇ ਪੜ੍ਹਾਈ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਵਧੀਆ ਅੰਕ ਜਿਹੜੇ ਕਿ ਪ੍ਰਾਪਤ ਕੀਤੇ ਜਾ ਰਹੇ ਨੇ।